ਆਪਣੀ ਤਨਖਾਹ ਚੋਂ ਮੁੱਖ ਮੰਤਰੀ ਦਾ ਫੰਡ ਲਈ 1 ਲੱਖ ਰੁਪਏ ਜਿਹੜਾ ਉਹ ਦੇ ਦੇ ਉਹ ਤੁਸੀਂ ਇਹ ਜਮ੍ਹਾਂ ਕਰਾ ਲਓ ਨਾਲ ਐਸਐਸਪੀ ਇਹ ਮੇਰੀ 1 ਮਹੀਨੇ ਦੀ ਤਨਖਾਹ ਹੈ ਹਾਂ ਮਹੀਨੇ ਦੀ ਤਨਖਾਹ ਜਿਹੜੀ ਆ ਬਹੁਤ ਹੀ ਜ਼ਿਆਦਾ ਗੰਭੀਰ ਸੰਕਟ ਦੇ ਵਿੱਚ ਆਪਾਂ ਫਸ ਗਏ ਹਾਂ ਤੋ ਮੈਂ ਇਹ ਸ਼ੁਰੂਆਤ ਕਰਦਿਆਂ ਕਿ ਆਪਾਂ ਨੂੰ ਸਭ ਨੂੰ ਮਤ ਕਰਨੀ ਚਾਹੀਦੀ ਆ ਬਹੁਤ ਸਾਰੇ ਲੋਕਾਂ ਨੇ ਮੈਨੂੰ ਕਲਾਂ ਕੀਤੀਆਂ ਕਿ ਸਾਨੂੰ ਮਦਦ ਦੱਸੋ ਜੀ ਤੇ ਮੈਂ ਉਹਨੂੰ ਕਿਹਾ ਕੋਈ ਨਹੀਂ ਪਾਣੀ ਲੱਥ ਲੈ ਲੰਦੋ ਫਿਰ ਤੁਹਾਨੂੰ ਮਦਦ ਜਿਹੜੀ ਆ ਉਹ ਦੱਸਾਂਗੇ ਤੇ ਮੈਂ ਅੱਜ 1 ਲੱਖ ਰੁਪਇਆ ਜਿਹੜਾ ਆਪਣੀ ਤਨਖਾਹ ਦਾ 1 ਮਹੀਨੇ ਦੀ ਤਨਖਾਹ ਮੇਰੀ ਲਗਭਗ ਤਨਖਾਹ ਜਿਹੜੀ 1 ਮਹੀਨੇ ਦੀ ਆ 1 ਲੱਖ ਰੁਪਇਆ ਉਹ ਮੈਂ ਡੀਸੀ ਸਾਹਿਬ ਨੂੰ ਦਿੱਤੀ ਆ ਮੁੱਖ ਮੰਤਰੀ ਸਾਹਿਬ ਦੇ ਰਾਹਤ ਫੰਡ ਲਈ ਕਿ ਜੋ ਮੱਦੀ ਇੱਥੋਂ ਤੁਸੀਂ ਸਮਾਨ ਲਓ ਹੋਰ ਵੀ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੀ ਇਹ ਸੌਖੇ ਟਾਈਮ ਦੇ ਉੱਤੇ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਦਦ ਕਰਨ ਕਿਉਂਕਿ ਬਹੁਤ ਨੁਕਸਾਨ ਹੋ ਗਿਆ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਇੱਕ ਮੈਂ ਤੁਹਾਡੇ ਦਾ ਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਐਨਡੀਆਈ ਬਾਦ ਨੇ ਉਹਨਾਂ ਨੂੰ ਮੈਂ ਸਭ ਐਨਡੀਆਈ ਨੂੰ ਬੇਨਤੀ ਹੈ ਕਿ ਜੇ ਪੰਜਾਬ ਦੀ ਬਾਹ ਫੜੋ ਇਸ ਵੇਲੇ ਪੰਜਾਬ ਨੂੰ ਲੋੜ ਆ ਪੰਜਾਬ ਦੀ ਬਾਹ ਜਿਹੜੀ ਆ ਐਨਡੀਆਈ ਭਰਾਵਾਂ ਨੂੰ ਫੜਨੀ ਚਾਹੀਦੀ ਆ ਪਰ ਉਹ ਸਾਨੂੰ ਜਾਂ ਕਿਸੇ ਅਫਸਰ ਨੂੰ ਪੈਸੇ ਭੇਜਣ ਦੀ ਬਜਾਏ ਉਹ ਸਿੱਧੇ ਪਿੰਡਾਂ ਦੇ ਵਿੱਚ ਆਪ ਆਪਣਾ ਕੰਮ ਕਰਨ ਪਿੰਡਾਂ ਦੇ ਲੋਕਾਂ ਨੂੰ ਮਦਦ ਕਰ। ਖਾਣ ਪੀਣ ਦੀਆਂ ਚੀਜ਼ਾਂ ਬਹੁਤ ਆਦੀਆਂ ਸਾਡੇ ਲੋਕਲ ਬਾਬਾ ਜੀ, ਸੰਤ ਮਹਾਰਾਜ ਬਹੁਤ ਭੇਤ ਦੇਦੇ ਆ। ਪਰ ਬਹੁਤ ਲੋੜਾਂ ਹੋਰ ਚੀਜ਼ਾਂ ਦੀਆਂ। ਸੋ ਜਿਹੜੇ ਅਜਨਾਲਾ ਹਲਕੇ ਦੇ ਇਹਨਾਂ ਦੇ ਵੀ ਬਾਹਰ ਨੇ। ਉਹਨਾਂ ਨੂੰ ਮੇਰੀ ਬੇਨਤੀ ਆ ਕਿ ਜਦ ਤੁਹਾਡੇ ਅਜਨਾਲੇ ਦਾ ਬਹੁਤ ਬੁਰਾ ਹਾਲ ਹੈ। ਇਸ ਕਰਕੇ ਤੁਸੀਂ ਅੱਗੇ ਆਓ। ਅਸੀਂ ਨਾਲ ਇਹਨੂੰ ਆਪਾਂ ਬਚਾਉਣਾ ਤੁਸੀਂ ਬਚਾ ਸਕਦੇ ਹੋ ਸਰਕਾਰ ਇੰਨਾ ਕੰਮ ਨਹੀਂ ਕਰ ਸਕਦੀ ਜਿੰਨੇ ਮੇਰੇ ਐਨਐਡੀ ਵੀਰ ਕਰ ਸਕਦੇ ਆ ਤੁਹਾਨੂੰ 2-3 ਦਿਨਾਂ ਚ ਦੱਸਾਂਗੇ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਆਪਣੇ ਇਲਾਕਿਆਂ ਦੇ ਤੁਹਾਡੇ ਸਕੂਲਾਂ ਦੀਆਂ ਬਿਲਡਿੰਗਾਂ ਸਾਦਾ ਹੀ ਬੜੀਆਂ ਔਖੀਆਂ ਬਣਾਈਆਂ ਸਭ ਵਹਿ ਗਈਆਂ ਸੜਕਾਂ ਬਣਾਈਆਂ ਉਹ ਸਭ ਬਰਬਾਦ ਹੋ ਗਈਆਂ 5 ਸਾਲਾਂ ਦੀਆਂ ਬਿਲਡਿੰਗਾਂ ਬਣਾਈਆਂ ਅਸੀਂ ਉਹ ਸਭ ਬਰਬਾਦ ਹੋ ਗਈਆਂ ਤੇ ਲੋਕਾਂ ਦੇ ਉਹਨੇ ਮੈਂ ਨੰਗਲ ਸੋਲ ਸੀਗਾ ਉੱਥੇ ਲੋਕਾਂ ਦੇ ਕਰਬਣੇ ਜਿਹੜੇ ਸ਼ੁਰੂ ਹੋ ਗਏ ਆ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਪੰਜਾਬ ਲਈ ਬਹੁਤ ਕੁਝ ਕਰਦੇ ਹੋ ਪੰਜਾਬ ਤੁਹਾਡਾ ਪੰਜਾਬ ਹੈ ਤੁਹਾਡੀ ਜੰਮੂ ਧਰਤੀ ਹੈ ਤੁਸੀਂ ਇੱਥੇ ਜਨਮ ਲਿਆ ਇੱਥੇ ਪੜ੍ਹ ਲਿਖ ਕੇ ਤੁਸੀਂ ਬਾਹਰ ਗਏ ਹੋ ਤੁਸੀਂ ਬੜੀ ਤਰੱਕੀ ਕੀਤੀ ਹੈ ਪਰ ਥੋੜਾ ਥੋੜਾ ਦਸਵੰਦ ਦੇਣਾ ਹੁਣ ਕੱਢਿਓ ਪੰਜਾਬ ਦੀ ਵਾਂਫੜਿਓ ਜਦ ਨਾਲੇ ਵਾਲੇ ਜਿੰਨੇ ਅੰਦਾਜ਼ੀ ਵੀਰ ਉਹਨਾਂ ਨੂੰ ਬੇਰੀ ਹੱਥ ਜੋੜ ਕੇ ਬੇਨਤੀ ਹੈ ਜਦ ਵੇਖਿਆ ਦੀ ਜਾਂਦਾ ਕਿੰਨਾ ਪੁਦਾ ਦੋਗੇ ਇੰਨਾ ਪੁਦਾ ਹੈ ਕਿ ਦੱਸ ਨਹੀਂ ਸਕਦੇ ਤੁਹਾਨੂੰ ਲੋਕ ਪਾਣੀ ਪਾਣੀ ਆਪਾਂ ਲੋ ਪੀਣ ਵਾਲੇ ਪਾਣੀ ਨੂੰ ਤਸਰਦੇ ਆ ਕੇ ਸਾਨੂੰ ਪਾਣੀ ਦੋ ਜੀ ਸੋ ਇਸ ਕਰਕੇ ਸਾਡੇ ਬੰਦੇ ਅੱਗੇ ਆਉਣ ਸਾਡੇ ਮਦਦ ਕਰ ਔਰ ਮੇਰੀ ਫਿਰ ਇੱਕ ਵਾਰ ਮੈਂ ਪੁੱਛ ਚਾਉਤੀ ਅਪੀਲ ਕੀਤੀ ਹਰਿਆਣਾ ਤੇ ਰਾਜਸਥਾਨ ਦੀਆਂ ਸਰਕਾਰਾਂ ਨੂੰ ਫਿਰ ਇੱਕ ਵਾਰ ਬੇਨਤੀ ਆ ਕਿ ਯਾਰ ਤੁਸੀਂ ਅੱਗੋਂ ਪਿੱਛੋਂ ਸਾਡਾ ਗਲਾ ਕੁੱਟਦੇ ਹੋ ਪਾਣੀ ਦੋ ਸੰਨ ਕੋਟ ਕਿਚਾਈ ਦੀਆਂ ਵਿੱਚ ਖੜਦੇ ਹੋ ਕਈ ਕੁਝ ਕਰਦੇ ਹੋ ਹੁਣ ਵਕਤ ਆ ਤੁਹਾਡਾ ਕਿ ਤੁਸੀਂ ਵੀ ਸਾਡੀ ਬਾਹ ਫੜੋ ਸਾਡੇ ਪੰਜਾਬ ਦਾ ਬਹੁਤ ਮੋੜਾ ਹਣਾ ਔਰ ਮੈਂ ਮੋਦੀ ਸਾਹਿਬ ਨੂੰ ਕਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕਿ ਪੰਜਾਬ ਤੁਹਾਡਾ ਪੰਜਾਬ ਆ ਇਹ ਪੰਜਾਬ ਦੇਸ਼ ਦਾ ਹਿੱਸਾ ਹੈ ਇਸ ਪੰਜਾਬ ਨੇ ਦੇਸ਼ ਲਈ ਬਹੁਤ ਕੁਝ ਕੀਤਾ ਬਹੁਤ ਕੁਰਬਾਨੀਆਂ ਕੀਤੀਆਂ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਹੁਣ ਪੰਜਾਬ ਦੀਆਂ ਫੜੋ ਸੱਤ ਜ਼ਿਲ੍ਹੇ ਜਿੱਥੇ 10-10 ਫੁੱਟ ਤੋਂ ਵੀ ਉੱਪਰ ਪਾਣੀ ਆ ਫਸਲਾਂ ਕਾਹਰ ਸਭ ਕੁਝ ਬੁਦਵਾਦ ਹੋ ਗਿਆ ਸੋ ਮੈਂ ਸਭ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਰੇ ਲੋਕ ਆਪਣੇ ਆਪਣੀ ਜੇਬ ਚੋਂ ਆਪਣੇ ਆਪਣੇ ਤੰਗ ਦੇ ਨਾਲ ਕਿਸ ਨੂੰ ਦੇਣ ਦੀ ਲੋੜ ਨਹੀਂ ਕਿਤੇ ਫੰਡ ਇਕੱਠੇ ਕਰਨ ਦੀ ਲੋੜ ਨਹੀਂ ਰੋਦਾ ਪਾਉਣ ਦੀ ਲੋੜ ਨਹੀਂ ਜਦੋਂ ਪਾਣੀ ਲੱਥ ਜਾਊਗਾ ਫਿਰ ਤੁਹਾਨੂੰ ਕਾਂਗੇ ਕਿ ਪਿੰਡ ਚਲ ਜਾਓ ਇੱਥੇ ਚਲ ਜਾਓ 2-4 ਦਿਨ ਸੈਦ ਮਹਾਰਾਜ ਕਿਰਪਾ ਕਰੇ ਪਾਣੀ ਕੱਟ ਹੋ ਜਾਏ ਅੱਜ ਫਟਕ ਪਾਣੀ ਕੱਟ ਹੋਇਆ ਸੋ ਮੈਂ ਇਹ ਹਿੱਸਾ ਤੁਹਾਨੂੰ ਬੇਨਤੀ